ਵੀ ਮੰਨ ਕੇ ਚੱਲ ਵੀ ਯਾਰ ਕੰਮ ਕੁਮ ਵਧੀਆ ਕਰਿਆ ਕਰ, ਉਹ ਘਰ ਰਹਿ ਗਿਆ ਕਿ ਹੈਗਾ ਉਹ ਤਾਂ ਰਹਿ ਗਿਆ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਸ਼ੂਟ ਚੱਲੀ ਜਾਂਦਾ ਹੈ ਮਾਨਸਾ ਕਲਾ ਤੇ ਬਾਈ ਆਪਣੀ ਟੀਮ ਹੂੰ
ਨਾ ਰਹਿ ਕਿਉਂ ਇਹ ਭਾਰਤ ਦਾ ਰਿਸ਼ਤਾ ਮੈਂ ਆਖੂੰ ਵੀ ਉਹ ਤਾਂ
ਤੂੰ ਆਏ ਕਹਿ ਅੱਜ ਤੈਨੂੰ ਦੇਖਣ ਵਾਲੇ ਨਹੀਂ ਆਉਣਾ,
ਚੱਲੀ ਹੈ ਤਿਆਰੀ ਪੂਰੀ, ਦੱਸੀ ਜਾਂਦੇ ਆ ਸਾਡਾ ਬਾਈ ਭੋਲਾ।
ਤੁਸੀਂ ਗੱਲਾਂ ਕਰ। ਤੂੰ ਛੋਟਾ, ਤੂੰ ਬੋਲ ਮਾਰੀ ਉਹ
ਤੂੰ ਇਹ ਕਹਿਣਾ ਵੀ
ਭੋਲਾ।
ਛੋਟਿਆ ਸੌਰੀ ਆ।
ਤੂੰ ਆਖੀ ਕਹਿੰਦੇ ਵਧੀਆ ਗੱਲਾਂ ਕਰ ਰਿਹਾ ਤੂੰ ਵੀ ਤੈਨੂੰ ਦੇਖਣ ਵਾਲੇ ਆਉਣਗੇ, ਠੀਕ ਹੈ? ਜਦੋਂ ਵੀ ਉਹ ਪ੍ਰਾਹੁਣਾ ਫੇਰ ਮੂਹਰੇ ਵੀ ਹੁਣ ਵੀ ਬੋਲੀ ਨਾ।
ਹੈਲੋ,
ਇੱਕ ਮਿੰਟ।
ਚੱਲ ਚੱਲ।
ਬਈ ਮੇਰੀ ਵੀਡੀਓ ਦੇਖ, ਇਹਨਾਂ ਦੀ ਚੱਲ ਗਈ, ਮੇਰੀ ਵੀਡੀਓ 'ਚ ਕੋਈ ਆਵਾਜ਼ ਨਹੀਂ ਆਉਣੀ ਚਾਹੀਦੀ।
ਹਾਂ ਹਾਂ, ਹੁਣ ਬੋਲਣਾ ਨਹੀਂ ਹਨੀ, ਦੋ ਮਿੰਟ ਤੇ ਤਾਂ ਦੇ ਲੈ, ਤੂੰ ਮੈਨੂੰ ਬੋਲ ਮਾਰੀ ਨਾ ਕੀ ਲੈ, ਛੋਟਾ ਹੀ ਕਰੀ ਕਦੇ ਉਹ ਛੋਟੇ ਦੇ
ਚੱਲ ਉਹ ਇਹਦੇ ਵਿੱਚ ਬਈ ਹਿਲਦਾ, ਮੈਂ ਤਾਂ ਆਟੋਮੈਟਿਕ ਹੀ ਚਲਾ ਲੂੰਗੀ।
ਸਵੀਟੀ ਆ ਗਈ ਮੋੜਾਂ ਵਾਲੀ ਦੇ।
ਰਹਿੰਦੇ ਇਹਨੂੰ ਕੱਢ,
ਫਿਰ ਛੋਟਾ ਸੀਨ ਵਾ ਫਿਰ ਪਰੇ ਫੜ
ਇਹ ਮੁੰਡਾ ਕੱਢ ਲੂਗਾ। ਹੋਰ ਇਹਦੇ ਆਈ ਆਈ ਚਲਾ, ਆਏ ਲੱਗਦਾ ਵਧੀਆ ਲੱਗਦਾ, ਆਏ ਨਾਲ ਹਿਲਦਾ ਹੁੰਦਾ ਹੁਣ, ਆਏ ਹਿਲਦਾ।
ਪਛਾਣ ਲਓ ਮਿੱਤਰੋ ਕੌਣ ਹੈ ਇਹ ਕੁੜੀ, ਇਹ ਕੁੜੀ ਪਛਾਣੋ ਮਿੱਤਰੋ ਕੌਣ ਹੈ ਇਹ। ਅੱਜ ਆਪ ਨਾ ਨਾ ਵੀਡੀਓ ਲੈਬ ਤੇ ਚਲਾਵਾਂਗੇ।
ਲਾਈਵ ਚੱਲੀ ਜਾਂਦਾ। ਅੱਛਾ ਚਲੋ ਬਹਿ ਜਾਓ ਤੁਸੀਂ, ਬੈਠੋ ਤੁਸੀਂ।
ਚਲੋ ਜੀ, ਸ਼ੂਟ ਕਰਦੇ ਹਾਂ ਵੀਡੀਓ ਆਪਾਂ।
ਫੋਨ ਦੇਖੀ ਜਾਂਦੇ ਫੋਨ ਦੇਖੀ।
ਇਹ ਬਾਈ ਸਵੀਟੀ ਹੈ।
ਦੱਸ ਦੀ ਯਾਰ, ਘਰੇ ਵੀ ਕੋਈ ਚਾਹ ਪਾਣੀ ਦਾ ਹੱਲ ਹੋ ਜਾਂਦਾ ਸਾ। ਉਹ ਸਵੀਟੀ,
ਹਾਂਜੀ ਬੋਲੋ।
ਅੱਜ ਇਹਨੂੰ ਛੋਟੇ ਨੂੰ ਦੇਖਣ ਵਾਲੇ ਆਉਣਗੇ, ਪਤਾ ਤੈਨੂੰ ਗੱਲ ਦਾ?
ਨਾ ਜੀ, ਮੈਨੂੰ ਤਾਂ ਪਤਾ ਹੀ ਨਹੀਂਗਾ।
ਕੱਲ ਰਾਤ ਤੋਂ ਫੋਨ ਆਇਆ ਸੀ ਮੈਨੂੰ, ਤੇਰੇ ਨਾਲ ਗੱਲਾਂ ਹੋਈਆਂ।
ਅੱਛਾ ਅੱਛਾ ਅੱਛਾ, ਉਹਨਾਂ ਨੇ ਅੱਜ ਦੇਖਣਾ ਹੋਣਾ ਹੈ।
ਅੱਜ ਆਉਣਾ ਬਾਰਾਂ ਕੁ ਵਜੇ, ਤੇ ਤੂੰ ਕੋਈ ਚਾਹ ਪਾਣੀ ਦਾ ਹੱਲ ਰੱਖੀ ਆਪਣਾ, ਨਾਲੇ ਘਰ ਕੋ ਸਮਾਨ ਲਾ ਵਧੀਆ ਬਣਾ ਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਹੀ ਨਾ ਲਓ ਤੁਸੀਂ।
ਹਾਂ, ਔਰ ਵਧੀਆ ਰੱਖ ਘਰ ਕੋਲ ਆਪਦਾ।
ਕੋਈ ਨੀ।
ਕੀ ਗੱਲ ਕਰਦੇ ਸੀ?
ਗੱਲ ਸੁਣ ਲੈ ਮੇਰੀ, ਭੁੱਲ ਗਿਆ ਮੈਂ ਕਿਹਦੇ ਕੋਲ ਜਾ, ਫਿਰ ਇਹਨੂੰ ਫੜਾ ਦੂੰ ਮੈਂ, ਫਿਰ ਇਹ ਤੇਰੇ ਕੋਲ ਰਹਿ ਗਏ, ਮੈਨੂੰ ਫੜਾ ਮੈਂ ਗਿਆ ਨਾ।
ਤੂੰ ਵਿਚਾਲੇ ਹੈ ਤੇ ਤੂੰ ਰੱਖ ਤੇ ਤੇਰੇ ਵਿਚਾਲੇ ਹੈ।
ਚੱਲ ਐਂ ਕਰ, ਤੂੰ ਆਈ ਨਾ ਉੱਠ ਕੇ, ਤੂੰ ਮੇਰੇ ਕੋਲ ਆਪ ਫਰੇਮ ਚ ਆ ਕੇ ਬੈਠ, ਮੈਂ ਝਾੜੂ ਮਾਰ ਕੇ ਆਉਂਦੀ।
ਹਾਂ ਬਸ, ਹਾਂ ਤਾਂ ਹੀ ਚੱਲੂਗਾ।
ਜਿੱਦਾਂ ਉਹ ਉਹ ਤਾਂ ਸੀਨ ਤਾਂ ਹੋ ਹੀ ਗਿਆ। ਜਦੋਂ ਤੂੰ ਅੱਗੇ ਨਾ ਗੱਲ ਸੁਣ ਲਾ ਤੇਰੀ ਹੈ
ਵਾਹ,
ਹਾਂ
ਇਹ ਕੋਈ ਕੁੜੀ ਨੇ ਸੁਣਦਾ ਫਿਰ ਉਹ ਤੂੰ ਤਾਂ ਗਾਂ ਟੱਪੀ ਨਹੀਂ ਯਾਰ।
ਹੋ ਗਿਆ ਬਸ ਹੁਣ ਤਾਂ।
ਨਹੀਂ, ਤੂੰ ਹਲੇ ਕਿੱਥੇ ਦੇਣਾ, ਇਹ ਡਿਲੀਟ ਕਰ ਦੇ ਸੀ ਮੈਂ
ਬਾਅਦ ਤੋਂ ਕਰ ਦੂੰ।
ਕਰੀ ਦੇ।
ਕਰਦੇ ਨਾਲ ਦੀ ਨਹੀਂ ਕਰਦੇ, ਨਾਲ ਦੀ ਨਹੀਂ ਕਰਦਾ ਮੈਂ ਡਿਲੀਟ।
ਚੱਲੀ ਜਾਂਦੇ। ਉਹ ਬਲੌਗ ਪਾਵਾਂਗੇ, ਬਲੌਗ। ਹੂੰ, ਚੱਲੀ ਚੱਲੀ ਜਾਂਦੇ। ਥੋੜਾ ਉਹ ਕਿੰਨੇ ਲਗਾਏ ਪਾਸੇ ਬੱਠਾ ਹੈ।
ਆਹ ਪੈ ਲੈਂਦੇ ਬਸ ਇਹਦਾ ਰਹਿੰਦੇ
ਆ ਮੇਰੇ ਝਾੜੂ ਵਾਲਾ ਫੋਨ।
ਚਲੋ ਮਿੱਤਰੋ, ਸ਼ੂਟ ਚੱਲੀ ਜਾਂਦਾ ਹੈ, ਬਹੁਤ ਸਖਤ ਹੈ।
ਕਿ ਤੁਸੀਂ ਜਾਣਾ ਉਹਦੇ ਕੋਲ ਸਹੀ ਆ।
ਜਿਹੜੀ ਸਵੀਟੀ ਕਹਿੰਦੇ ਬਹੁਤ ਸਖਤ ਹੈ, ਬਹੁਤ ਸਖਤ।
ਹਾਂ, ਮੈਂ ਮੇਰੇ ਕੋਲ ਤੂੰ ਆ
ਦੇਖੋ ਅੱਗੇ ਅੱਗੇ ਦੇਖੋ, ਅੱਗੇ ਅੱਗੇ ਦੇਖੋ, ਦੇਖੋ ਦੇਖੋ ਦੇਖੋ,
ਇਹ ਤੇ ਹੱਥ ਨਾ ਲਾਇਆ ਕਰੋ ਕੈਮਰੇ।
ਚੱਲ
ਪੂਰਾ ਕੌਨਫੀਡੈਂਸ ਮਿਸ ਹੈਗਾ ਕੰਮ।
ਤੂੰ ਨਹੀਂ ਆਇਆ ਇੱਥੇ ਆ ਕੇ ਬੋਲਣਾ ਕੋਲੇ, ਇੱਥੇ ਨਹੀਂ ਬੋਲਣਾ ਦੂਰ। ਚੱਲ
ਹਾਂ
ਹਾਏ ਹਾਏ, ਸਾਰੇ ਝਾੜੂ ਲਾਤਾ, ਵਧੀਆ ਕੰਮ ਨਿਬੜ ਗਿਆ। ਕੰਮ ਕੁੰਮ ਕਰਕੇ।
ਬੀਟੀ, ਉਹ ਆਉਣਗੇ ਅੱਜ ਉਹ ਰਿਸ਼ਤੇਦਾਰ, ਇਹਨੂੰ ਦੇਖਣ ਆਉਣਗੇ ਛੋਟੇ ਨੂੰ।
ਹਾਂਜੀ ਬੋਲੋ। ਅੱਛਾ, ਅੱਜ ਆਉਣਾ ਉਹਨਾਂ ਨੇ ਦੇਖਣਾ।
ਹਾਂ, ਅੱਜ ਆਉਣਾ ਉਹਨਾਂ ਨੇ, ਜਦੋਂ ਫੋਨ ਕਰਿਆ ਸੀ ਆਪਾਂ ਨੂੰ। ਤੇ ਤੂੰ ਆਹ ਸਮਾਰ ਦਾ ਘਰ ਘੁਰ, ਨਾਲੇ ਆਪਣਾ ਰਸੋਈ ਰਸਾਈ ਚ ਕੋਈ ਖਾਣ ਪੀਣ ਵਾਲੀ ਚੀਜ਼ ਹੁਣ ਤਾਂ ਮੈਂ ਲਿਆਉਣਾ।
ਅੱਛਾ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਭੁਜੀਆ ਬਿਸਕੁਟ ਲੈ ਆਓ ਜਾ ਕੇ।
ਠੀਕ ਆ, ਫਿਰ ਮੈਂ ਲਿਆਉਣਾ।
ਹਾਂ ਹਾਂ, ਅੰਦਰ ਹੀ ਪਿਆ।
ਮੇਰਾ ਬਟੂਆ ਅੰਦਰ ਪਿਆ। ਚੱਲ ਠੀਕ ਆ।
ਬਸ ਮੈਂ ਵੀ ਝਾੜੂ ਪੋਚਾ ਲਾਈ ਬੈਠੀ ਆ, ਕੰਮ ਸਾਰਾ ਨਿਬੜ ਗਿਆ।
ਹਾਂ, ਸਾਰਾ ਮੈਂ ਕਰਦਾ ਕੰਮ।
ਕਿਹਦੀ ਗੱਲ ਕਰਦੇ ਸੀ?
ਹਾਂਜੀ ਵੀਰ ਜੀ ਬੋਲੋ।
ਕਿਹਦੀ ਗੱਲ ਕਰਦੇ ਸੀ?
ਉਹ ਤਾਂ ਜੀ ਛੋਟੇ ਨੂੰ ਦੇਖਣ ਵਾਲਿਆਂ ਨੇ ਆਉਣਾ ਸੀ ਅੱਜ।
ਕਿਹਨੂੰ ਦੇਖਣ ਆਉਣਾ ਸੀ?
ਛੋਟੇ ਨੂੰ, ਆਪਣੇ ਨੂੰ।
ਮੈਂ ਮਰ ਗਿਆ।
ਨਹੀਂ ਨਹੀਂ ਜੀ, ਤੁਹਾਨੂੰ ਵੀ ਕਰਾਵਾਂਗੇ, ਕਿਉਂਕਿ ਹੁਣ ਤੁਹਾਡੀ ਉਮਰ ਟੱਪ ਗਈ, ਹੁਣ ਅਸੀਂ ਕੀ ਕਰੀਏ? ਜਿੱਦੀ ਹੈ ਸਾਰਾ ਦਾ ਧੌਲੇ ਪੱਟੀ ਆਇਆ ਨਾ ਇੱਠਾ ਕੇ।
ਮੈਂ ਦੇਖ ਲੋ ਘਰ ਦਾ ਨਾ ਤਬਾਹ ਕਰ ਦੂੰ।
ਤੂੰ ਤਾਂ ਕਿਤੇ ਗਾਹਾਂ ਨਾ ਟੱਪ ਜੇ, ਤੇਰਾ ਨਾਲ ਆਈਆਂ ਵਿਆਹ ਕੇ ਕਿਤੇ ਤੂੰ ਤਾਂ ਗਾਹਾਂ ਨਾ ਟੱਪ ਜੇ।
ਮੈਂ ਨਹੀਂ, ਮੈਂ ਛੋਟੇ ਦਾ ਨਹੀਂ ਹੋਣ ਦਿੰਦਾ ਜਿੰਨਾ ਚਿਰ ਮੇਰਾ ਨਹੀਂ ਹੁੰਦਾ ਨਾ, ਜਿੰਨਾ ਜਿੰਨਾ ਚਿਰ ਮੇਰਾ ਹੁੰਦਾ ਨਹੀਂ, ਮੈਂ ਛੋਟੇ ਦਾ ਹੋਣ ਨਹੀਂ ਦਿੰਦਾ।
ਆਏ ਕਿਵੇਂ ਨੀ ਹੁਣ ਤਾਂ ਫਿਰ ਹੋ ਕੇ ਮੈਂ ਦਿਖਾਉਂਗੀ। ਤੂੰ ਕਰਦੀ ਜਿਹੜਾ ਕੁਛ ਕਰਨਾ, ਜਿਹੜਾ ਥੱਲੋਂ ਪੱਟਣਾ ਉਹੀ ਪੱਟਦੀ ਫਿਰ।
ਹਾਂ, ਤੂੰ ਵੱਟਦੀ ਫਿਰ।
ਹਾਂ, ਬੋਕਰਾ ਨਾ ਖਾ ਲਈ ਮੈਥੋਂ, ਜ਼ਿਆਦਾ ਚਾਂਬਲਦਾ ਗਾ। ਹਾਂ, ਮੇਰੇ ਤੇ ਚੱਕਦਾ ਹੱਥ ਜੇ, ਮੈਂ ਤਾਂ ਗਰਦ ਕੱਢ ਦੂੰਗੀ ਕਿਤੇ ਫਿਰਦਾ ਹੋਵਾਂਗਾ ਵਹਿਮ ਚ।
ਲੈ
ਲਿਆ ਕਰ ਹੁਣ ਦਿਖਾ
ਆ
ਦਿਖਾ।
ਆ ਉਦੋਂ ਵੀ ਮੇਰਾ ਮੌਕਾ ਨਾ ਕਰਨੀ। ਆ ਦੇਖ, ਸੜਕ ਦੇ ਨਹੀਂ ਨਾ, ਇੱਥੇ ਹੀ ਸੜਕ ਦਾ।
ਹਾਂ, ਇੱਥੇ ਨਹੀਂ ਜਾਣਾ। ਲੈ ਮੈਂ ਉੱਠ ਕੇ ਜਾਨੀ ਹਾਂ, ਹਨਾ, ਉੱਥੋਂ ਚਲਾ।
ਉਹ
ਮੈਂ ਉੱਠ ਕੇ ਜਾਨੀ ਹਾਂ ਜੀ।
ਹਾਂ, ਮੈਂ ਇੱਥੇ ਫਸਾ ਲਿਆ।
ਮੈਂ ਉੱਠ ਕੇ ਜਾਨੀ ਹਾਂ, ਤੂੰ ਉੱਥੋਂ ਚਲਾ।
ਉਹ ਥੱਲੇ ਤੇ ਥੋੜੇ
ਐ ਹੋ ਰਿਹਾ ਨਾ, ਇੱਥੇ ਹੀ ਥੱਲੇ ਦੇ ਦੇ।
ਹਾਂ, ਮੈਂ ਇੱਥੋਂ ਉੱਠ ਕੇ ਜਾਨੀ ਹਾਂ।
ਹਾਂ
ਸਹੀ ਰਹੂ, ਇਹ ਸਹੀ ਰਹੂ ਇੱਥੇ ਥੱਲੇ।
ਹੂੰ।
ਮੈਂ ਕੱਪ ਚੱਕਰ ਲਿਆ ਕਿਸੇ ਦਾ ਕੱਪ ਚੱਕ।
ਨਹੀਂ ਨਹੀਂ, ਮੈਂ ਤਾਂ ਥੱਲੇ ਦਾ ਇਹ ਕੋਈ ਚੱਕਰ ਨਹੀਂ, ਬਸ।
ਆਈ ਪਿਆ ਰਹਿੰਦੇ, ਆਈ ਕੁਛ ਨਹੀਂ।
ਹਾਂ, ਇਹ ਕਿਉਂ ਯਾਰ, ਕੱਪ ਲੈ ਚੱਕ ਕੇ
ਲੈ ਮੈਂ ਇੱਥੋਂ ਉੱਠ ਕੇ ਜਾਨੀ ਹਾਂ, ਕੁੜੀਆਂ ਕੱਪੜੇ ਚੱਕ ਕੇ ਮੈਂ ਇੱਥੋਂ ਸੀਨ ਚਲਾਉਂਗੀ ਕੇ ਜਾਨੀ।
ਉਹ ਬੈਠ ਫੋਨ ਰੱਖ ਲੈ।
ਉਹ ਵੀ ਕਰ, ਫਰੇਮ ਕਿੱਥੇ ਸੀਗਾ ਤੇਰਾ? ਪਿੱਠ ਨਹੀਂ ਕਰੀ ਹੁੰਦੀ।
ਬਰਾਬਰ ਹੈ, ਚੱਲ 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 ਚੱਲ।
ਉਹਨੇ ਆਓ ਵੀਰੇ, ਤੁਸੀਂ ਦੁਬਾਰੇ ਆਓ।
ਬਸ ਇੱਥੋਂ ਤੁਰਦੇ ਦਿਖਾ ਦੇ ਮੈਨੂੰ ਮਾੜਾ ਜਿਹਾ।
ਉਹ ਤਾਂ ਸਹੀ ਹੈ।
ਨਹੀਂ ਨਹੀਂ, ਦੁਬਾਰੇ ਆਓ, ਦੁਬਾਰੇ ਤੇ ਕਰ।
ਸਾਰੇ ਸਵਾਰੇ ਚੱਕੋ ਬੱਟੇ।
ਹਾਂ, ਆਈ ਹੈ। ਮੈਂ ਭਾਈ ਸੜਦਾ ਆਈ ਡਨ ਹੁੰਦੇ ਨੇ ਵੱਡੇ ਵੱਡੇ ਸੀਨ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਕੰਮ ਹੈ।
ਇੱਥੋਂ ਚੱਕ ਮੇਰੇ ਤੋਂ ਆ, ਡਿਲੀਟ ਕਰ ਦੇ।
ਡੀਲ ਕਰਦਾ ਹਾਂ ਯਾ ਫਿਰ
ਚੱਲ ਹੁਣ ਹਾਂ ਬੈ ਕਰ
ਯਾਰ, ਆ ਵੀ ਕੰਮ ਸਾਰਾ ਪਿਆ ਕਿਹੜਾ।
ਬਸ ਇੱਥੋਂ ਮੇਰੇ ਤੋਂ ਚੱਕ।
ਚੱਲ।
ਲੈ ਤੂੰ ਬਸ
ਤੇ ਤੂੰ ਮੇਰੇ ਡਾਇਲੌਗ ਤੇ ਡਾਇਲੌਗ ਵਿੱਚ ਬੋਲ ਜਾਂਦਾ, ਵਿੱਚ ਨਹੀਂ ਬੋਲਣਾ ਪੈਣਾ। ਮੇਰੀ ਗੱਲ ਪੂਰੀ ਸੁਣਦੀ, ਫਿਰ ਨੇ ਤੇਰੀ ਗੱਲ ਸੁਣਨੀ, ਮੈਂ
ਬਹੁਤ ਜ਼ਿਆਦਾ ਸਖਤ ਆ ਬਈ।
ਬਾਅਦ ਚ ਬਸ ਤੂੰ ਹੀ ਕਰਦੀ।
ਸਹੀ ਗੱਲ, ਕੰਮ ਕੀਤੇ ਦਾ ਹੁੰਦਾ ਨਾ।
ਵਿੱਚ ਨਹੀਂ ਬੋਲਣਾ। ਇੱਥੋਂ ਨਹੀਂ, ਇੱਧਰੋਂ ਚੱਕ ਸੀਨ, ਉਹ ਆਈ ਕੀ ਚੱਕੀ ਜਾਂਦਾ। ਚੱਲ
ਹਾਂ, ਤੂੰ ਹੀ ਆ ਜਾ, ਤੈਨੂੰ ਮੈਂ ਮੇਰੇ ਕਨੀ ਝਾਕੀ, ਤੂੰ ਇਸ਼ਾਰਾ ਕਰ ਦੇ।
ਤੇ ਕੈਮਰਾ ਹਲਾਇਆ ਨੇ ਇੱਕ ਕਿਸੇ ਸਿਰ ਸੁਰ ਨਹੀਂ ਕੱਟਣਾ ਚਾਹੀਦਾ। ਉੱਥੇ ਜਾ ਕੇ ਤੂੰ ਬੋਲਣਾ ਨਹੀਂ। ਜਦੋਂ ਇੱਥੋਂ ਗੱਲ ਡਨ ਕਰ ਗਿਆ ਤਾਂ ਬਸ ਫਰੇਮ ਤੋਂ ਪਰੇ ਹੋਈ।
ਬਸ ਤੂੰ ਬੱਟ ਕੇ ਤਿੱਕਰੀ ਰੱਖੀ।
ਇੱਕ ਪਰਾਂ ਜਾ ਕੇ ਬਹਿ ਜੀ, ਕੋਈ ਵੀ ਫਰੇਮ ਰੂਮ ਦੇ ਵਿੱਚ ਨਾ ਆਵੇ।
ਬਸ ਠੀਕ ਆ, ਉਹ ਤਾਂ ਉਧਰ ਵਗ ਗਈ।
ਹਾਂ ਚਲੋ,
ਚਲ।
ਤੇ ਸਾਰਾ ਕੰਮ ਨਿਬੇੜਤਾ, ਝਾੜੂ ਵੀ ਨਿਬੜ ਗਿਆ, ਕੱਲੇ ਪੋਚੇ ਰਹਿ ਗਏ। ਤੇ ਲੀੜੇ ਧੋ ਲਓ।
ਰੀਟੀ।
ਹਾਂਜੀ ਬੋਲੋ।
ਝਾੜ ਝੂੜ ਮਾਰ ਲਿਆ ਫਿਰ?
ਹਾਂਜੀ, ਝਾੜੂ ਤਾਂ ਮੈਂ ਕੱਢਤਾ, ਬਸ ਪੋਚੇ ਰਹਿ ਗਏ ਲਾਉਣ ਵਾਲਾ।
ਪੋਚੇ ਪੋਚੇ ਵੀ ਲਾ ਲਾ ਤੇ ਉਹ ਆਉਣਾ ਆਪਣੇ ਰਿਸ਼ਤੇਦਾਰ ਨੇ।
ਕਿਹੜੇ ਰਿਸ਼ਤੇਦਾਰਾਂ ਨੇ?
ਉਹ ਛੋਟੇ ਨੂੰ ਦੇਖਣ ਆਉਣਾ ਸੀ।
ਅੱਛਾ ਅੱਛਾ, ਜਿਹੜੀ ਰਾਤ ਗੱਲ ਹੋਈ ਸੀਗੀ।
ਹਾਂ, ਰਾਤ ਰਾਤ ਫੋਨ ਤੇ ਹੋਈ ਗੱਲ।
ਅੱਛਾ।
ਤੇ ਜੇ ਕੋਈ ਲਿਆਉਣੀ ਆ ਤਾਂ ਚੀਜ਼ ਮੈਨੂੰ ਹੁਣ ਦੱਸ ਦੇ, ਮੈਂ ਲਿਆਉਣਾ।
ਨਾਲ ਤਾਂ ਤੁਸੀਂ ਐਂ ਕਰੋ, ਜੂਸ ਦੀ ਬੋਤਲ ਫੜ ਲਿਆਓ।
ਠੀਕ ਹੈ।
ਹਾਂ, ਉਹ ਚੱਲ ਜੂਸ ਤਾਂ ਕੀ ਕਰਾਉਣਾ, ਪਾਣੀ ਫੜਾ ਦਾਂਗੇ। ਭੁਜੀਆ ਬਿਸਕੁਟ ਲਿਆਓ ਚਾਹ ਨਾਲ, ਉਹ ਰੱਖ ਦਾਂਗੇ।
ਠੀਕ ਹੈ, ਫਿਰ ਮੈਂ ਲਿਆਉਣਾ ਜਾ ਕੇ।
ਹਾਂ ਲਿਆਓ।
ਸੀਨ ਦਿਖਾਈ ਮੈਨੂੰ, ਆਵਾਜ਼ ਤਾਂ ਨਹੀਂ ਕਿਟ ਕਿਟ ਕਰਦੀ? ਇਹ ਚੁੰਨੀ ਨਾਲ ਲੱਗਦਾ ਨਾ ਮੈਂ। ਲੈ ਹੁਣ ਮੈਂ ਮਾਸੜ ਜੀ ਲਈ ਚਾਹ ਲੈ ਕੇ ਆਈ, ਤੁਸੀਂ ਗੱਲਾਂ ਕਰੋ ਕਿਰਾ।
ਚਾਹ ਲਿਆ ਕਰਮ ਜੀ, ਕਰਾਂ ਠੰਡ ਹੋਊਗੀ। ਹੋਰ ਜੀ, ਠੀਕ ਆ ਘਰੇ?
ਵਧੀਆ, ਫਸਲ ਬਾੜੀ ਠੀਕ ਆ?
ਬੜਾ ਵਧੀਆ, ਬੜਾ ਵਧੀਆ ਭਾਈ। ਤੇ ਹੋਰ ਮਾਸੀ ਵਰਗੇ ਕਿਵੇਂ ਆ?
ਵਧੀਆ, ਬਹੁਤ ਵਧੀਆ ਬਹੁਤ। ਚੜ੍ਹਦੀ ਕਲਾ ਜਮਾ।
ਹੋਰ ਠੀਕ ਆ ਜੀ। ਆਪਣਾ ਮੁੰਡਾ ਕਿੱਥੇ ਆ ਫਿਰ? ਚੰਡੀਗੜ੍ਹ?
ਨਾ ਹੁਣ ਚੰਡੀਗੜ੍ਹ। ਉਹਨੇ ਮੈਨੂੰ ਫੋਨ ਕਰਤਾ ਸੀ, ਕਹਿੰਦਾ ਆਪਣਾ ਸਕੀਰੀ ਦਾ ਕੰਮ ਆ।
ਠੀਕ ਹੈ। ਨਾ ਲਿਆਉਂਦੇ ਨਾਲ, ਐਂ ਤਾਂ ਕਿੱਡੀ ਗੱਲ ਸੀ।
ਆ ਲਓ ਮਾਸੜ ਜੀ, ਚਾਹ ਪੀਓ ਤੁਸੀਂ ਤੱਤੀ।
ਕਹਿੰਦਾ ਵੀ ਤੂੰ ਭਾਈ ਮੜਾ ਕਰਾ ਲੇਗਾ ਸਾਨੂੰ ਕੱਢਿਆ ਕਰਦਾ।
ਹਾਂ ਹਾਂ,
ਆਪਣਾ ਬਾਈ ਸਕੀਰੀ ਦਾ ਕੰਮ ਆ।
ਉਹ ਦੇਖੀ ਆ ਮੁੰਡਾ ਤੁਸੀਂ ਆਇਆ ਸੀ।
ਮੈਂ ਵਿਆਹ ਵੇਲੇ ਦੇਖਿਆ ਸੀਗਾ।
ਹਾਂਜੀ ਹਾਂਜੀ।
ਸਾਰਾ ਕੰਮ ਕਰਦਾ ਮਾਸੜ ਜੀ, ਲਾ ਖੇਤੇ ਬੰਨੇ ਇਹੀ ਜਾਂਦਾ ਵਾ।
ਠੀਕ ਆ ਭਾਈ।
ਹਾਂ, ਆ ਤੁਸੀਂ ਦੇਖ ਲਓ ਹੁਣ।
ਆਪਣੇ ਕੋਲੇ ਆ ਸਾਹਮਣੇ।
ਨਹੀਂ, ਠੀਕ ਆ, ਆਪਣੇ ਤਾਂ ਫਿੱਟ ਹੀ ਆ। ਨਾ ਤੁਸੀਂ ਹੁਣ ਆਪਦਾ ਪਰਿਵਾਰ ਦੀ ਗੱਲ ਆ ਆਪਣੀ।
ਹਾਂਜੀ ਹਾਂਜੀ। ਦੇਖੋ ਮਾਸੜ ਜੀ, ਬਾਹਲਾ ਦੇਖੋ ਕਿਸੇ ਨੂੰ ਪੁੱਛਣ ਜਦੋਂ ਲੋਕ ਤਾਂ ਭਾਨੀਆਂ ਮਾਰਦੇ ਆ।
ਮਾਮਾ ਨਾਲ ਲੋਕ ਨਹੀਂ।
ਹਾਂ, ਸਾਡੇ ਤੇ ਤਾਂ ਲੱਗਦੇ ਆ ਲੋਕ ਕਿ।